ਚੁਣੇ ਵੇ ਇੱਕ ਮੋਹਤਵਾਰ ਬੰਦੇ ਆ, ਹੁਣ ਫਿਰ ਤੁਸੀਂ ਮਾਫੀ ਕਦੋਂ ਮੰਗਦੇ ਆ?
ਹਾਂ ਹਾਂ, ਇੱਥੇ ਗੱਲ ਆਉਂਦੀ ਹੈਗੀ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਨਹੀਂ।
ਗੱਲ ਤਾਂ ਇੱਥੇ ਆਉਂਦੀ ਹੈ, ਠੀਕ ਹੈ, ਮੰਗਣੀ ਚਾਹੀਦੀ ਹੈ ਆ। ਤੇ ਫਿਰ ਆਪਾਂ ਇਹਨੂੰ ਕੀ ਸਮਝਾਂਗੇ ਵੀ ਇੱਕ ਪਿੰਡ ਦਾ ਮੋਹਰੀ ਬੰਦਾ, ਨਾਮਵਰ ਬੰਦਾ, ਚੁਣਿਆ ਹੋਇਆ ਬੰਦਾ ਏਡੇ ਭੈੜੇ ਸ਼ਬਦ ਬੋਲ ਰਿਹਾ, ਤਾਂ ਆਪਾਂ ਇਹਨੂੰ ਫਿਰ ਕੀ ਸਮਝੋਗੇ ਤੁਸੀਂ?
ਹਾਂ, ਆਪਾਂ ਤਾਂ ਇਹ ਸਮਝਦੇ ਹਾਂ ਵੀ ਦੇਖੋ, ਜਦੋਂ ਉਸਨੇ ਇੰਨੀਆਂ ਗਾਲਾਂ ਕੱਢੀਆਂ, ਬਹੁਤ ਗੰਦੀਆਂ ਗਾਲਾਂ ਕੱਢੀਆਂ, ਸਾਰਿਆਂ ਦੇਖੀਆਂ।
ਬਹੁਤ ਗੰਦੀਆਂ ਗਾਲਾਂ ਕੱਢੀਆਂ, ਵੀਡੀਓ ਸਾਰਿਆਂ ਨੇ ਦੇਖੀਆਂ। ਕਿਸੇ ਤੋਂ ਪੰਨੀ ਫੜੀ ਜਾਂਦੀ ਹੈ, ਲਾਈਟਰ ਫੜੀ ਜਾਂਦੀ ਹੈ, ਉਹਨਾਂ ਦੇ ਵੀ ਪਰਚੇ ਪਾਏ ਜਾਂਦੇ ਆ। ਬਹੁਤ ਮੁੰਡੇ ਫੜੇ ਗਏ ਆ, ਪਰ ਸਰਕਾਰ ਚਲੋ ਕਹਿ ਰਹੀ ਹੈ ਵੀ ਅਸੀਂ ਨਸ਼ੇ 'ਤੇ ਰੋਕ ਲਾ ਰਹੇ ਆ, ਪਰ ਇੱਕ ਬਹੁਤ ਹੀ ਭੈੜੀ ਖਬਰ ਆ ਰਹੀ ਹੈ ਬੁਢਲਾਡੇ ਤੋਂ, ਜਿਹੜੀ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ ਕਿ ਇੱਕ ਮਾਂ ਪਿਓ ਨੇ ਆਪਣਾ ਬੱਚਾ ਵੇਚਤਾ ਨਸ਼ੇ ਦੀ ਖਾਤਰ। ਵੇਖੋ,
ਤੇ ਹੋਰ
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀ ਹੈ?
ਦਸ ਪੜ੍ਹੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਆਪਾਂ ਲੈ ਕੇ ਆਏ ਹਾਂ ਪ੍ਰੋਗਰਾਮ ਖਬਰ ਪੰਜਾਬ ਦੀ। ਤੇ ਜਿਵੇਂ ਤੁਹਾਨੂੰ ਪਤਾ, ਆਪਣੇ ਨਾਲ ਆਪਣੇ ਸਹਿਯੋਗੀ ਹਰਕੀਰਤ ਸਿੰਘ ਅੱਜ ਵੀ ਮੌਜੂਦ ਆ, ਤੇ ਗੱਲਬਾਤ ਕਰਾਂਗੇ ਕੁਛ ਮੁੱਦਿਆਂ ਦੇ ਉੱਤੇ। ਡਿਸਕਸ ਗੱਲਬਾਤ ਕਰਨੀ ਜ਼ਰੂਰੀ ਹੁੰਦੀ ਆ, ਤੇ ਉਹ ਆਪਾਂ ਗੱਲਬਾਤ ਕਰਦੇ ਹਾਂ ਹਰਕੀਰਤ ਨਾਲ। ਗੱਲਬਾਤ ਸਾਂਝੀ ਕਰਕੇ ਤੁਹਾਡੇ ਤੱਕ ਲਿਆਵਾਂਗੇ। ਤੁਸੀਂ ਦੱਸਿਓ ਵੀ ਕੀ ਕੁਛ ਪੰਜਾਬ 'ਚ ਹੋਈ ਜਾਂਦਾ, ਕਮੈਂਟ ਕਰਕੇ ਆਪਣੀ ਰਾਏ ਦਿਓ। ਬਹੁਤ ਬੁਰੇ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਨਾ। ਇੱਕ ਪਾਸੇ ਦਾ ਯੁੱਧ ਨਸ਼ਾ ਵਿਰੁੱਧ ਪੰਜਾਬ ਦੇ ਵਿੱਚ ਚੱਲ ਰਿਹਾ, ਸਰਕਾਰ ਨੇ ਚਲਾਇਆ, ਜਿਹਦੇ ਵਿੱਚ ਧੜਾ ਧੜ ਨੌਜਵਾਨਾਂ ਉੱਤੇ ਪਰਚੇ ਪਾਏ ਜਾ ਰਹੇ ਆ। ਕਿਸੇ ਤੋਂ ਪੰਨੀ ਫੜੀ ਜਾਂਦੀ ਹੈ, ਲਾਈਟਰ ਫੜੀ ਜਾਂਦੀ ਹੈ, ਉਹਨਾਂ ਦੇ ਵੀ ਪਰਚੇ ਪਾਏ ਜਾਂਦੇ ਆ। ਬਹੁਤ ਮੁੰਡੇ ਫੜੇ ਗਏ ਆ, ਪਰ ਸਰਕਾਰ ਚਲੋ ਕਹਿ ਰਹੀ ਹੈ ਵੀ ਅਸੀਂ ਨਸ਼ੇ 'ਤੇ ਰੋਕ ਲਾ ਰਹੇ ਆ, ਪਰ ਇੱਕ ਬਹੁਤ ਹੀ ਭੈੜੀ ਖਬਰ ਆ ਰਹੀ ਹੈ ਬੁਢਲਾਡੇ ਤੋਂ, ਜਿਹੜੀ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ ਕਿ ਇੱਕ ਮਾਂ ਪਿਓ ਨੇ ਆਪਣਾ ਬੱਚਾ ਵੇਚਤਾ ਨਸ਼ੇ ਦੀ ਖਾਤਰ। ਵੇਖੋ ਤੁਸੀਂ ਕਿਹੜੇ ਹਾਲਾਤ ਹੋਏ ਪਏ ਆ ਲੋਕਾਂ ਦੇ ਵੀ ਉਹਨਾਂ ਨੂੰ ਆਪਣਾ ਬੱਚਾ ਵੇਚਣਾ ਪਿਆ। ਕਿੱਥੇ ਆਪਾਂ ਬੱਚਾ ਲੈਣ ਦੇ ਲਈ ਹੈ ਨਾ, ਮਾਂ ਪਿਓ ਕਿੰਨਾ ਕੁਛ ਕਰਦਾ, ਆਪਾਂ ਜਵਾਕਾਂ ਵਾਸਤੇ ਸਾਰਾ ਕੁਛ ਕਰਦੇ ਫਿਰਦੇ ਹਾਂ, ਅਤੇ ਇੱਥੇ ਇੱਕ ਮਾਂ ਪਿਓ ਆਪਣਾ ਬੱਚਾ ਹੀ ਇੱਕ ਲੱਖ ਅਤੇ ਅੱਸੀ ਹਜ਼ਾਰ ਦਾ ਵੇਚ ਦਿੰਦਾ। ਕੀ ਸੀ ਉਹ ਸਾਰੀ ਗੱਲਬਾਤ ਆਪਾਂ ਹਰਕੀਰਤ ਨਾਲ ਕਰਾਂਗੇ। ਬਈ ਹਰਕੀਰਤ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਚੈਨਲ 'ਤੇ ਆਉਣ ਲਈ। ਅਤੇ ਜਿਹੜੀ ਇਹ ਬੁਢਲਾਡੇ ਦੇ ਵਿੱਚ ਗੱਲਬਾਤ ਹੋਈ ਹੈ, ਜਿਹੜਾ ਉਹਨਾਂ ਨੇ ਆਪਣਾ ਬੱਚਾ ਵੇਚਿਆ ਹੈ ਨਾ, ਇਹਦੇ 'ਤੇ ਚਾਨਣਾ ਪਾਓ ਵੀ ਕੀ ਕੁਛ ਹੋਈ ਜਾਂਦਾ ਪੰਜਾਬ ਦੇ ਵਿੱਚ, ਇਹ ਕਿੱਧਰ ਨੂੰ ਜਾਈ ਜਾਂਦਾ ਸਿਸਟਮ।
ਇਹ ਗਗਨ ਬਹੁਤ ਹੀ ਮੰਦਭਾਗੀ ਖਬਰ ਹੈ, ਜੋ ਕਿ ਪੰਜਾਬ ਸਰਕਾਰ ਕਹਿ ਰਹੀ ਵੀ ਅਸੀਂ ਨਸ਼ੇ ਤੇ ਬਹੁਤ ਜ਼ਿਆਦਾ ਠੱਲ ਪਾ ਰਹੇ ਹਾਂ, ਪਰ ਜਿੱਥੇ ਹੀ ਨਸ਼ੇ ਦੀ ਪੂਰਤੀ ਖਾਤਰ ਬੁਢਲਾਡੇ ਦੇ ਵਿੱਚ ਮਾਂ ਪਿਓ ਨੇ ਆਪਣਾ ਸਿਰਫ ਹੀ ਛੇ ਮਹੀਨਿਆਂ ਦਾ ਬੱਚਾ, ਛੇ ਮਹੀਨਿਆਂ ਦਾ ਬੱਚਾ ਕਿਸੇ ਅੱਗੇ ਕਿਸੇ ਨੂੰ ਵੇਚ ਦਿੱਤਾ ਹੈ।
ਯੁੱਧ ਨਸ਼ਾ ਠੱਲ ਪਾ ਰਹੇ ਆ। ਹੂੰ ਹੂੰ ਛੇ ਮਹੀਨੇ ਦਾ ਸੀ, ਛੇ ਮਹੀਨੇ ਦਾ ਬੱਚਾ ਸੀ। ਹੂੰ
ਪਰ ਇਹ ਮਾਤਾ ਉਸਦੀ ਗੁਰਮਨ ਕੌਰ ਤੇ ਉਸਦੇ ਪਿਤਾ ਨੇ ਆਪਣੇ ਬੱਚੇ ਨੂੰ ਆਪਣੀ ਨਸ਼ੇ ਦੀ ਪੂਰਤੀ ਖਾਤਰ ਅੱਗੇ ਵੇਚਤਾ।
ਹੂੰ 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 ਇਹ ਦਰਸ਼ਕਾਂ ਨੂੰ ਦੱਸ ਦਈਏ, ਤੁਹਾਨੂੰ ਨਾ ਕਲਿੱਪ ਵੀ ਲਾ ਕੇ ਦੇਵਾਂਗੇ ਜਿਹੜੀ ਉਹਦੀ ਮਾਤਾ ਬੋਲੀ ਜਾਂਦੀ ਹੈ ਵੀ ਝੋਲੀ ਪਾਇਆ ਹਨਾ।
ਹੂੰ ਹਾਂ ਹਾਂ
ਚਲੋ ਕੀ
ਗੋਦ ਤੇ ਜਿਹੜਾ ਵੇਚਿਆ ਕੀ ਹੈ ਪੂਰਾ ਮਾਮਲਾ ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅਹ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ। ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਤੁਸੀਂ ਕੰਟੀਨਿਊ ਰੱਖੋ।
ਤੇ ਅੱਗੇ ਉਸਨੇ ਉਹਨਾਂ ਨੇ ਕੀ ਕੀਤਾ ਉਸ ਦੇ ਸੰਬੰਧੀ, ਜਦੋਂ ਉਸਦੀ ਮਾਸੀ ਰੀਤੂ ਵਰਮਾ ਨੂੰ ਪਤਾ ਲੱਗਿਆ ਬੱਚੇ ਦੀ ਨੂੰ, ਤੇ ਉਸ ਨੇ ਉਹਨਾਂ ਨੂੰ ਪੁੱਛਿਆ, ਦਬਾਅ ਪਾ ਕੇ ਜਦੋਂ ਪੁੱਛਿਆ ਵੀ ਤੁਸੀਂ ਇਹ ਕੀ ਕੀਤਾ, ਤਾਂ ਉਹਨਾਂ ਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ।
ਹੂੰ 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 ਠੀਕ ਹੈ, ਕਿਉਂਕਿ ਉਹ ਨਸ਼ੇ ਦੀ ਹਾਲਤ ਵਿੱਚ ਹੋਣਗੇ।
ਉਸ ਨਸ਼ੇ ਦੀ ਨਸ਼ੇ ਦੀ ਪੂਰਤੀ ਖਾਤਰ ਆਪਣੇ ਬੱਚੇ ਨੂੰ ਵੇਚਤਾ।
ਹੂੰ
ਤੇ ਇਹ ਉਹਨਾਂ ਨੇ ਇੱਥੋਂ ਤੀਕਰ ਕੀਤਾ ਕਿ ਇਕਰਾਰਨਾਮਾ, ਗੋਦਨਾਮਾ ਲਿਖ ਲਿਆ ਬਈ ਅਸੀਂ ਤਾਂ ਇੱਕ ਗੋਦ ਦਿੱਤਾ ਬੱਚਾ, ਹਾਂ ਝੋਲੀ ਪਾਤਾ।
ਅੱਛਾ, ਵੀ ਝੋਲੀ ਪਾਤਾ। ਹੂੰ
ਪਰ ਇੱਥੇ ਦੇਖਿਆ ਜਾਂਦਾ ਕਿ ਉਹਨਾਂ ਨੇ ਬੱਚੇ ਦੀ, ਛੇ ਮਹੀਨਿਆਂ ਦੇ ਬੱਚੇ ਦੀ ਤਸਕਰੀ ਕੀਤੀ ਹੈ।
ਤਸਕਰੀ ਕੀਤੀ ਹੈ।
ਤਸਕਰੀ ਕਰਨ ਤੇ ਉਹਨਾਂ ਦੇ ਖਿਲਾਫ ਜਦੋਂ ਰੀਤੂ ਵਰਮਾ ਉਸਦੀ ਮਾਸੀ ਨੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਹੂੰ ਅੱਛਾ, ਇਸ ਮਸਲੇ ਵਿੱਚ ਕਾਰਵਾਈ ਹੋ ਚੁੱਕੀ ਹੈ।
ਕਾਰਵਾਈ ਹੋ ਚੁੱਕੀ ਆ, ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈਗਾ ਉਸਦੇ ਮਾਂ ਪਿਓ ਦੇ, ਤੇ ਬੱਚਾ ਖਰੀਦਣ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਹੋਈ ਆ।
ਹੂੰ ਹੂੰ ਇਹ ਹਰਕੀਰਤ, ਆਪਾਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਗੱਲਬਾਤ ਕਿ ਇਹ ਜੇ ਮੰਨ ਲਾ ਕਿਸੇ ਨੇ ਆਪਦੀ ਸਹਿਮਤੀ ਨਾਲ ਬੱਚਾ ਦੇਤਾ, ਕੀ ਇਹਦੇ ਤੇ ਕਾਰਵਾਈ ਹੋ ਜਾਂਦੀ ਹੈ ਫਿਰ?
ਹੂੰ
ਜੇ ਮੰਨ ਲਾ ਉਹਨਾਂ ਨੇ ਇਕਰਾਰਨਾਮਾ ਲਿਖਿਆ ਸੀ, ਸਾਰਾ ਕੁਝ ਕੀਤਾ ਸੀ, ਉਹਨਾਂ ਨੇ ਤਾਂ ਆਪਦੇ ਹਿਸਾਬ ਨਾਲ ਗੋਦ ਦੇ ਦੇਤਾ ਬੱਚਾ, ਫਿਰ ਕਾਰਵਾਈ ਕਿਹੜੇ ਵਿਭਾਗ ਤੇ?
ਗੋਦ ਦੇਤਾ, ਪਰ ਇੱਥੇ ਇੱਥੇ ਦੇਖਿਆ ਜਾਂਦਾ ਹੈਗਾ ਜਦੋਂ ਉਹਨਾਂ ਨੇ ਕੋਈ ਆਪ- ਆਪਣੀ ਨਸ਼ੇ ਦੀ ਪੂਰਤੀ ਖਾਤਰ ਹੀ ਦੇਤਾ, ਆਪ ਆਪਣੀ ਆਪਣੀ ਘਰ ਦੀ ਆਰਥਿਕ ਹਾਲਤ ਚੰਗੀ ਨਾ ਹੋਣ ਕਰਕੇ ਮੰਨਿਆ ਉਹਨਾਂ ਨੇ ਕਿ ਸਾਡੀ ਘਰ ਦੀ ਆਰਥਿਕ ਹਾਲਤ ਚੰਗੀ ਨਹੀਂ ਸੀ, ਉਸ ਕਰਕੇ ਅਸੀਂ ਬੱਚੇ ਨੂੰ ਇਕਰਾਰਨਾਮਾ, ਗੋਦਨਾਮਾ ਲਿਖਿਆ, ਤੇ ਪਰ ਉਹਦੀ ਤਸਕਰੀ ਹੋਈ ਆ, ਪੈਸੇ ਲੈ ਕੇ ਬੱਚਾ ਵੇਚਿਆ ਗਿਆ।
ਆਪ ਮੰਨ ਰਹੇ ਆ। ਹੂੰ ਪੈਸੇ। ਅੱਛਾ ਅੱਛਾ, ਵੀ ਜੇ ਮਤਲਬ ਵੈਸੇ ਗੋਦ ਦਿੱਤਾ ਹੁੰਦਾ ਤਾਂ ਕੋਈ ਗੱਲ ਨਹੀਂ ਸੀ, ਵੀ ਉਹ ਤਸਕਰੀ ਵਾਲਾ ਮਸਲਾ ਆ ਗਿਆ।
ਹੂੰ ਹਾਂ ਹਾਂ, ਤਸ ਤਸਕਰੀ ਦਾ ਮਸਲਾ ਹੋ ਗਿਆ ਇੱਥੇ।
ਵੇਖੋ ਬਈ ਪੰਜਾਬ ਕਿੱਧਰ ਨੂੰ ਜਾ ਰਿਹਾ ਨਸ਼ੇ ਦੀ ਖਾਤਰ।
ਨਸ਼ੇ ਦੀ ਖਾਤਰ ਬੱਚੇ ਵੇਚੇ ਜਾ ਰਹੇ ਆ, ਤਸਕਰੀ ਹੋਈ ਜਾਂਦੀ ਆ। ਕੀ ਹਾਲਾਤ ਹੋ ਗਏ ਆ, ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਕਿ ਆਪਣੇ ਬੱਚੇ ਵੇਚਣੇ ਪੈ ਰਹੇ ਆ। ਪਰ ਚਲੋ ਉਸ ਦੀ ਮਾਸੀ ਨੇ ਕੋਈ ਦਬਾਅ ਪਾਇਆ, ਪਰਿਵਾਰ ਨੇ ਦਬਾਅ ਪਾਇਆ, ਤਾਂ ਇਹ ਖਬਰ ਆ ਜਿਹੜੀ ਨਿਕਲ ਕੇ ਸਾਹਮਣੇ ਆ ਗਈ। ਨਹੀਂ ਪਤਾ ਨਹੀਂ ਲੱਗਣਾ ਸੀਗਾ ਹਨਾ। ਹੋਰ ਵੀ ਰਕੀਰ ਤੇ ਬਹੁਤ ਕਿਤੇ ਹੋਈ ਜਾਂਦਾ ਹੋਊਗਾ ਸਿਸਟਮ, ਚੱਲ ਇਹ ਤਾਂ ਖਬਰ ਮੂਹਰੇ ਆ ਗਈ ਹੈ ਬਈ ਹਾਲਾਤ ਨੌਜਵਾਨਾਂ ਦੇ ਕੀ ਹੋਏ ਪਏ ਆ ਪੀੜ੍ਹੀ ਦੇ।
ਬਹੁਤ ਜ਼ਿਆਦਾ। ਹਾਂ, ਖਬਰ ਅੱਗੇ ਆਈ ਹੈਗੀ। ਹਾਂ, ਇਹ ਦੇਖੋ, ਉਹ ਅੱਗੇ ਖਰੀਦਣ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਹੋਈ ਹੈ ਨਾ।
ਪਰ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਨਾ ਵੀ ਅਸੀਂ ਕੀ ਕਰੀ ਜਾਂਦੇ ਆ।
ਹਾਂ, ਕੀ ਕਰ ਰਹੇ ਹੈਗੇ।
ਪੈ ਇਹ ਸੁਣਨ ਵਿੱਚ ਆਇਆ ਕਿ ਉਹਨਾਂ ਦੇ ਬੱਚਾ ਨਹੀਂ ਹੋ ਰਿਹਾ ਸੀਗਾ।
ਤੇ ਹਾਂ ਹਾਂ ਉਸ ਤੋਂ ਬਾਅਦ ਕੀ ਹੋਇਆ, ਉਹ ਜਦੋਂ ਕਾਰਵਾਈ ਹੋਈ ਹੈਗੀ ਤੇ ਬੱਚੇ ਨੂੰ ਪੁਲਿਸ ਨੇ ਰੈਸਕਿਊ ਦੇ ਲਈ, ਉਸ ਦੀ ਦੇਖਭਾਲ ਦੇ ਲਈ ਕਿਸੇ ਅੱਗੇ ਆਸ਼ਰਮ ਦੇ ਵਿੱਚ ਜ- ਵੀ ਉਹ ਦਿੱਤਾ ਗਿਆ ਹੈਗਾ।
ਹੂੰ ਹੂੰ ਉੱਥੇ ਦੇਤਾ ਵੀ ਪ- ਸੇ ਦੀ ਸਾਂਭ ਸੰਭਾਲ ਕੀਤੀ ਹੈ।
ਹਾਂ, ਤੇ ਇਸ ਦੇ ਸੰਬੰਧੀ ਆਪਣੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਵੀ ਉਸ ਨੂੰ ਜਦੋਂ ਆਸ਼ਰਮ ਦੇ ਵਿੱਚ ਭੇਜਿਆ, ਉਸ ਦੀ ਰੈਸਕਿਊ ਕੀਤਾ ਗਿਆ।
ਹੂੰ ਕੀਤਾ ਗਿਆ। ਹੂੰ
ਤੇ ਉਹਨਾਂ ਨੇ ਹੁਣ ਦੱਸਿਆ ਜਾ ਰਿਹਾ ਕਿ ਕਿਸੇ ਬਠਿੰਡਾ ਜ਼ਿਲ੍ਹੇ ਦੇ ਹੁਣ ਨਥਾਣਾ ਉੱਥੇ ਬਣਿਆ ਹੋਇਆ ਆਸ਼ਰਮ, ਉੱਥੇ ਭੇਜਿਆ ਗਿਆ ਬੱਚੇ ਨੂੰ, ਸਾਂਭ ਸੰਭਾਲ ਹੋ ਰਹੀ ਹੈਗੀ।
ਹੂੰ ਹੂੰ ਉੱਥੇ ਯਾਨੀ ਕਿ ਸਾਂਭ ਸੰਭਾਲ ਹੋ ਰਹੀ ਹੈ। ਵੇਖੋ ਬਈ, ਅਹ ਤੁਹਾਡੇ ਸਾਹਮਣੇ ਪਹਿਲੀ ਜਿਹੜੀ ਨਾ ਮੁੱਦਾ ਰੱਖਿਆ, ਕਿੱਡੀ ਵੱਡੇ ਕੀ ਕੁਛ ਹੋਈ ਜਾਂਦਾ ਪੰਜਾਬ ਦੇ ਵਿੱਚ। ਚਲੋ ਇੱਕ ਪਾਸੇ ਨਸ਼ੇ ਦੀਆਂ ਗੱਲਾਂ ਹੋਈ ਜਾਂਦੀਆਂ, ਦੂਜੇ ਪਾਸੇ ਆਪਾਂ ਹੁਣ ਗੱਲਬਾਤ ਕਰਦੇ ਆ ਵੀ ਮਨੋਰੰਜਨ ਦੇ ਲਈ ਗੀਤ ਆਉਂਦੇ ਆ, ਆਪਾਂ ਸਾਰੇ ਸੁਣਦੇ ਆ। ਕਿੱਡਾ ਵੱਡਾ ਇੱਕ ਬਵਾਲ ਮੱਚਿਆ ਪਿਆ ਸੋਸ਼ਲ ਮੀਡੀਆ ਤੇ, ਤੁਸੀਂ ਵੇਖਿਆ ਹੋਊਗਾ ਕਿ ਆਪਣੇ ਨਾਮੀ ਗਾਇਕ ਗੁਲਾਬ ਸਿੱਧੂ ਨੇ ਇੱਕ ਗਾਣਾ ਗਾਇਆ ਜਿਹਦਾ ਨਾਮ ਹੈਗਾ ਲਵ you ਜੱਟਾ, ਗਾਣੇ ਦਾ ਨਾਮ ਆ।
ਜੱਟਾ ਹੈਗਾ।
ਉਹ ਗਾਣੇ ਦੇ ਵਿੱਚ ਇੱਕ ਲਾਈਨ ਆਉਂਦੀ ਹੈ ਵੀ ਸਣੇ ਸਰਪੰਚ ਕੁੱਟ ਦੂੰ।
ਸਣੇ ਸਰਪੰਚ ਬੋਲਤੀ।
ਉਹਨੇ ਇਹ ਗੱਲ ਬੋਲਤੀ ਜਦੋਂ ਜਦੋਂ ਇਹ ਗੱਲ ਬੋਲੀ ਰਕੀਰਤ, ਤਾਂ ਜਿਹੜੇ ਮੰਨ ਲਾ ਕੋਈ ਅਹ ਕੁਝ ਸਰਪੰਚਾਂ ਨੇ ਇਸ ਦੇ ਉੱਤੇ ਰਿਐਕਸ਼ਨ ਕੀਤਾ, ਉਹਨਾਂ ਨੇ ਮੁੱਦਾ ਚੱਕਿਆ ਵੀ ਇਹ ਗਲਤ ਬੋਲਿਆ ਗਿਆ।
ਹੂੰ ਮੁੱਦਾ ਚੁੱਕਿਆ। ਹੂੰ
ਤੇ ਉਹਨਾਂ ਨੇ ਵੀ ਜਾਣੀ ਕਿ ਵੀ ਜਾਣੀ ਕਿ ਉਹਨੇ ਜਦੋਂ ਮੁੱਦਾ ਚੱਕਿਆ, ਉਹਨਾਂ ਨੇ ਜਾਣੀ ਕਿ ਵੀ ਇਕੱਠ ਵੀ ਕੀਤਾ ਉਹਦਾ, ਪਰ ਚਲੋ ਜਾਇਜ਼ ਸੀ।
ਇਕੱਠ ਕੀਤਾ ਆਪਦਾ ਜੈਸੇ।
ਪਰ ਇਸ ਦੇ ਵਿੱਚੋਂ ਇੱਕ ਸਰਪੰਚ ਹੈ ਕੋਟ ਦੁੰਨੇ ਦਾ।
ਹੂੰ
ਕੋਟ ਦੁੰਨਾ ਤੁਹਾਨੂੰ ਪਤਾ ਵੈਸੇ ਵੀ ਮਸ਼ਹੂਰ ਆ ਗਾਲਾਂ ਗੱਪਿਆਂ ਵਿੱਚ ਹੈ ਨਾ, ਗਾਲਾਂ ਉੱਥੇ ਦੇ ਨੌ ਤੁਸੀਂ ਪ੍ਰੋਡਿਊਸਰ ਜਾਂ ਆਪਾਂ ਚੱਲ ਨਾਂ ਕੀ ਲੈਣੇ ਹੋਰ, ਗਾਲਾਂ ਬਹੁਤ ਕੱਢਦੇ।
ਮਸ਼ਹੂਰ ਹੈਗਾ। ਕੀ ਲੈਣਾ, ਬਹੁਤ ਕੱਢਦੇ।
ਉਹ ਸਰਪੰਚ ਲਾਈਵ ਹੁੰਦਾ, ਚੱਲ ਉਹਨੇ ਕਿਹਾ ਵੀ ਗੁਲਾਬ ਸਿੱਧੂ ਮੈਨੂੰ ਮਿਲੇ, ਮੈਂ ਉਹਦੀ ਕੁੱਟ ਮਾਰ ਕਰ ਦੂੰ, ਮੈਂ ਫਲਾਨਾ ਕਰੂੰ, ਮੈਨੂੰ ਮਿਲੇ ਸੀ। ਪਰ ਉਹਨੇ ਵਿੱਚ ਬਹੁਤ ਭੈੜੇ ਸ਼ਬਦ ਬੋਲੇ ਜਿਹੜੇ ਆਪਾਂ ਇੱਥੇ ਨਹੀਂ, ਅਪਸ਼ਬਦ ਬੋਲੇ, ਆਪਾਂ ਨਹੀਂ ਬੋਲ ਸਕਦੇ।
ਅਪਸ਼ਬਦ ਬੋਲੇ, ਨਹੀਂ ਬੋਲ ਸਕਦੇ।
ਆਪਾਂ ਇਸ ਉੱਤੇ ਗੱਲਬਾਤ ਕਰਨੀ ਸੀ। ਚਲੋ ਗੁਲਾਬ ਸਿੱਧੂ ਨੇ
ਹੂੰ ਗੁਲਾਬ ਸਿੱਧੂ ਨੇ ਮਾਫੀ ਮੰਗ ਲਈ, ਲਾਈਵ ਹੋ ਕੇ ਮਾਫੀ ਮੰਗੀ ਹੈਗੀ।
ਮਾਫੀ ਮੰਗ ਲਈ। ਚਲੋ ਜੇ ਉਹਨਾਂ ਨੇ ਮਾਫੀ ਮੰਗ ਲਈ, ਫਿਰ ਜਿਹੜੇ ਸਰਪੰਚ ਨੇ ਅਪਸ਼ਬਦ ਬੋਲੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਕੀ ਸਹੀ ਹੈ, ਜਾਇਜ਼ ਹੈ?
ਹੂੰ ਇਹ ਦੇਖੋ ਇਹ ਦੇਖੋ, ਚਲੋ ਉਹਨਾਂ ਨੇ ਮੁੱਦਾ ਚੁੱਕ ਲਿਆ ਆਪਣਾ ਵੀ ਸਾਡੇ ਸਰਪੰਚ ਭਾਈਚਾਰੇ ਦੇ ਖਿਲਾਫ, ਕਿਉਂਕਿ ਸਰਪੰਚ ਪਿੰਡ ਦਾ ਇੱਕ ਆਪਾਂ ਮੋਹਰੀ ਬੰਦਾ ਚੁਣਦੇ ਹਾਂ, ਉਸ ਨੂੰ ਆਪਾਂ ਸਾਰੇ ਕੰਮਕਾਜ ਸੰਭਾਲ ਦਿੰਦੇ ਹਾਂ ਪਿੰਡ ਦੀ, ਵੀ ਉਸਨੇ ਹਰੇਕ ਕੰਮ ਕਰਨਾ, ਜ਼ਿੰਮੇਵਾਰੀ ਪਿੰਡ ਦੀ ਆ ਜਾਂਦੀ ਹੈ।
ਫਿਰ ਉਹ ਮੋਤਬਾਰ ਮੋਹਰੀ ਚਾਹੁੰਦੇ ਆ ਤੇ ਸਾਰੀ ਜ਼ਿੰਮੇਵਾਰੀ ਪਿੰਡ ਦੀ ਹੁੰਦੀ ਹੈ। ਹੂੰ
ਉਸਨੇ ਸਰਪੰਚ ਦੇ ਖਿਲਾਫ ਚਲੋ ਲਾਈਨ ਬੋਲੀ ਆਪਣੇ ਗਾਣੇ ਦੇ ਵਿੱਚ, ਹਾਂ, ਉਸ ਤੋਂ ਬਾਅਦ ਜਦੋਂ ਮੁੱਦਾ ਚੁੱਕਿਆ ਗਿਆ ਸਰਪੰਚਾਂ ਦੁਆਰਾ, ਪਰ ਗੁਲਾਬ ਸਿੱਧੂ ਨੇ ਕਿਹਾ ਵੀ ਚਲੋ ਸਾਡੇ ਤੋਂ ਇਹ ਗੀਤ ਇੱਕ ਗੀਤਕਾਰ ਦੁਆਰਾ ਲਿਖਿਆ ਗਿਆ ਮਨੋਰੰਜਨ ਲਈ, ਗੀਤਕਾਰ ਨੇ ਜੋ ਲਿਖਿਆ ਗੁਲਾਬ ਸਿੱਧੂ ਨੇ ਗਾਇਆ ਤੇ ਉਹ ਇੱਕ ਮਨੋਰੰਜਨ ਦਾ ਸਾਧਨ ਸੀ।
ਮਾਫੀ ਉਹਨਾਂ ਨੇ ਨਾਲ ਦੇ ਲਈ ਮੰਗੀ ਆ, ਦੁਬਾਰਾ ਪਤਾ ਲੱਗਿਆ। ਹੂੰ ਉਹ ਕਹਿੰਦਾ ਗਾਇਆ ਤਾਂ ਸੀ ਮਨੋਰੰਜਨ ਵਾਸਤੇ ਸੀ। ਹੂੰ ਹਾਂ।
ਪਰ ਜਦੋਂ ਉਸ ਦੇ ਵਿੱਚ ਮੁੱਦਾ ਚੁੱਕਿਆ ਗਿਆ ਸਰਪੰਚਾਂ ਦੁਆਰਾ ਤੇ ਗੁਲਾਬ ਸਿੱਧੂ ਨੇ ਮਾਫੀ ਮੰਗ ਲਈ।
ਹੂੰ ਹੂੰ
ਆਪਾਂ ਕਦੋਂ ਕਹਿੰਦੇ ਆ ਵੀ ਜਦੋਂ ਕੋਈ ਬੰਦਾ ਕਿਸੇ ਨੂੰ ਕੋਈ ਬੋਲ ਦਿੰਦਾ, ਉਸ ਤੋਂ ਆਪਾਂ ਜਦੋਂ ਜਿਹੜੇ ਬੰਦੇ ਨੇ ਮਾਫੀ ਮੰਗ ਲਈ, ਉਹ ਬੰਦਾ ਕਹਿੰਦਾ ਹੈਗਾ ਵੀ ਮੈਨੂੰ ਮਾਫ ਕਰ ਦਿਓ।
ਹੂੰ। ਹੂੰ ਮਾਫ ਕਰ ਦਿਓ।
ਤੇ ਇਨਸਾਨੀਅਤ ਤੌਰ ਤੇ ਯਾਰ ਆਪਾਂ ਨੂੰ ਚਾਹੀਦਾ ਹੈਗਾ ਵੀ ਹਾਂ
ਉਹ ਮਾਫ ਚਲੋ ਆਪਾਂ ਕਿਤੇ ਆਉਣੇ ਵੀ ਸਰਪੰਚ ਨੇ ਮਾਫ ਵੀ ਕਰਤਾ, ਉਹ ਚੱਲ ਮੁੱਦਾ ਟੈਗ ਗਿਆ, ਪਰ ਗੱਲ ਤਾਂ ਇਹ ਹੈ ਵੀ ਜਿਹੜੀਆਂ ਉਹਨੇ ਇੰਨੇ ਭੈੜੇ ਸ਼ਬਦ ਬੋਲਿਆ ਸਰਪੰਚ ਨੇ, ਉਹ ਵੀ ਸੋਸ਼ਲ ਮੀਡੀਆ ਉੱਤੇ ਆ ਕੇ, ਇੱਕ ਚੁਣੇ ਹੋਏ ਨੁਮਾਇੰਦਾ ਕਿ ਚੱਲ ਗੁਲਾਬ ਸਿੱਧੂ ਨੇ ਜੇ ਗਲਤੀ ਕੀਤੀ ਆ ਤੇ ਫਿਰ ਆਪਾਂ ਇਹਨੂੰ ਕੀ ਸਮਝਾਂਗੇ ਵੀ ਇੱਕ ਪਿੰਡ ਦਾ ਮੋਹਰੀ ਬੰਦਾ, ਨਾਮਵਰ ਬੰਦਾ, ਚੁਣਿਆ ਹੋਇਆ ਬੰਦਾ ਏਡੇ ਭੈੜੇ ਸ਼ਬਦ ਬੋਲ ਰਿਹਾ, ਤਾਂ ਆਪਾਂ ਇਹਨੂੰ ਫਿਰ ਕੀ ਸਮਝੋਗੇ ਤੁਸੀਂ?
ਮਾ ਹਾਂ ਟਿਕ ਗਿਆ। ਸੋਸ਼ਲ ਮੀਡੀਆ ਉੱਤੇ ਬੋਲਿਆ। ਹਾਂ ਹਾਂ ਆਪਾਂ ਤਾਂ ਇਹ ਸਮਝਦੇ ਹਾਂ ਵੀ ਦੇਖੋ, ਜਦੋਂ ਉਸਨੇ ਇੰਨੀਆਂ ਗਾਲਾਂ ਕੱਢੀਆਂ, ਬਹੁਤ ਗੰਦੀਆਂ ਗਾਲਾਂ ਕੱਢੀਆਂ, ਸਾਰਿਆਂ ਦੇਖੀਆਂ।
ਬਹੁਤ ਗੰਦੀਆਂ ਗਾਲਾਂ ਕੱਢੀਆਂ, ਵੀਡੀਓ ਸਾਰਿਆਂ ਨੇ ਦੇਖੀਆਂ।
ਗੁਲਾਬ ਸਿੱਧੂ ਨੂੰ ਚਾਹੀਦਾ ਹੈਗਾ ਵੀ ਜਦੋਂ ਉਸਨੇ ਇਸ ਤੋਂ ਪਹਿਲਾਂ ਮਾਫੀ ਮੰਗ ਲਈ ਸੀ, ਪਰ ਉਸ ਨੂੰ ਇਸ ਇਸ ਵੀਡੀਓ ਦੇ ਉੱਤੇ, ਬਿਹੇਵ ਦੇ ਉੱਤੇ, ਸਰਪੰਚ ਦੇ ਉੱਪਰ ਮੈਂ ਤਾਂ ਮੰਨਦਾ, ਮੇਰਾ ਮੰਨਣਾ ਇਹ ਆ ਵੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ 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 ਚਲੋ ਆਪਾਂ ਇਹ ਕਹਿੰਦੇ ਤੁਹਾਡਾ ਮੰਨਣਾ, ਚਲੋ ਸਾਰਿਆਂ ਦਾ ਅੱਡੋ ਅੱਡ ਨਾ ਹੁੰਦਾ ਗਾ, ਪਰ ਆਪਾਂ ਇਹ ਕਹਿੰਦੇ ਆ, ਮੇਰਾ ਜਿਵੇਂ ਮੰਨਣਾ ਹੈਗਾ ਵੀ ਚਲੋ ਗੁਲਾਬ ਸਿੱਧੂ ਨੇ ਚਾਹੇ ਭਲਾਂ ਦੀ ਬਾਅਦ ਚ ਮਾਫੀ ਮੰਗ ਲਈ, ਪਰ ਇੱਕ ਨਾਮੀ ਬੰਦਾ ਇਹ ਗਾਲਾਂ ਕੱਢਦਾ ਨਹੀਂ ਚੰਗਾ ਲੱਗਦਾ, ਬਹੁਤ ਅਪਸ਼ਬਦ ਉਹਨੇ ਬੋਲੇ ਆ।
ਹਾਂ ਹੂੰ ਨਹੀਂ ਚੰਗਾ ਲੱਗਦਾ। ਉਸ ਨੂੰ ਆਪਣੇ ਲੋਕਾਂ ਦੁਆਰਾ ਚੁਣਿਆ ਗਿਆ ਹੁੰਦਾ ਹੈਗਾ।
ਹਾਂ ਬਈ ਉਹ ਹੁਣ ਉਹ ਮਾਫੀ ਮੰਗੂਗਾ ਕਿ ਆਪਣੇ ਕਹਿਣ ਦਾ ਮਤਲਬ ਇਹੀ ਹੈ ਕਿ ਹੁਣ ਗੁਲਾਬ ਸਿੱਧੂ ਨੇ ਤਾਂ ਮਾਫੀ ਮੰਗ ਲਈ, ਕਿ ਸਰਪੰਚ ਮਾਫੀ ਮੰਗਦਾ ਇਸ ਗੱਲ ਦੀ?
ਹਾਂ ਹੂੰ ਹੂੰ ਅਸੀਂ ਤਾਂ ਅਸੀਂ ਤਾਂ ਇਹੀ ਕਹਿੰਦੇ ਆ, ਸਰਪੰਚ ਨੇ ਭੈੜੀਆਂ ਗਾਲਾਂ ਕੱਢੀਆਂ, ਗੁਲਾਬ ਸਿੱਧੂ ਨੇ ਮਾਫੀ ਮੰਗ ਲਈ, ਸਰਪੰਚ ਨੂੰ ਵੀ ਚਾਹੀਦਾ ਹੈਗਾ ਬਈ ਲਾਈਵ ਹੋ ਕੇ ਮਾਫੀ ਮੰਗੇ।
ਹੂੰ ਹੂੰ ਵੀ ਸਰਪੰਚ ਨੂੰ ਮਾਫੀ ਮੰਗੇ, ਕਿਉਂਕਿ ਬਈ ਮੈਂ ਬਸ ਆਪਾਂ ਇੱਥੇ ਗੱਲ ਨੂੰ ਬੰਦ ਕਰਦੇ ਹਾਂ।
ਹਾਂ ਹੂੰ
ਮੇਰਾ ਬਸ ਇਹ ਗੱਲ ਕਰਨ ਦਾ ਮਤਲਬ ਇਹੀ ਸੀਗਾ ਵੀ ਇੱਕ ਨਾਮੀ ਬੰਦਾ ਇਦਾਂ ਦੀਆਂ ਗੱਲਾਂ ਕਰਦਾ ਨਹੀਂ ਸ਼ੋਭਾ ਦਿੰਦਾ।
ਹੂੰ ਨਹੀਂ ਚੰਗਾ, ਸ਼ੋਭਾ ਨਹੀਂ ਦਿੰਦਾ।
ਬਈ ਸਰਪੰਚ ਸਾਹਿਬ ਸਾਡੀ ਤੁਹਾਨੂੰ ਇਹ ਬੇਨਤੀ ਹੈ, ਹਾਂ ਸਾਰੇ ਸੁਣਦੇ ਆ ਸੋਹਣੇ ਨੇ।
ਸਾਡੀਆਂ ਧੀਆਂ ਭੈਣਾਂ ਸੁਣਦੀਆਂ ਨੇ ਉਸ ਵੀਡੀਓ ਨੂੰ, ਉਹ ਸੁਣ ਹੀ ਨਹੀਂ ਸਕਦੀਆਂ ਉਹ ਵੀਡੀਓ।
ਸਰਪੰਚ ਸਾਹਿਬ ਸਾਡੀ ਇੱਕ ਇਹੀ ਬੇਨਤੀ ਆ, ਚਲੋ ਗੁਲਾਬ ਸਿੱਧੂ ਨੇ ਗਲਤੀ ਕਰ ਲਈ ਆਪਾਂ ਮੰਨਦੇ ਆ, ਤੁਸੀਂ ਇੱਕ ਹਿਸਾਬ ਨਾਲ ਉਹਨੂੰ ਸਬਕ ਸਿਖਾਉਣ ਵਾਸਤੇ ਬੋਲੇ ਸੀਗੇ, ਪਰ ਤੁਸੀਂ ਤਾਂ ਉਦੋਂ ਵੱਡੀ ਗਲਤੀ ਕਰ ਗਏ, ਉਹਨੇ ਗਾਲਾਂ ਤਾਂ ਨਹੀਂ ਕੱਢੀਆਂ ਸੀਗੀਆਂ ਨਾ।
ਹੂੰ ਉਦੋਂ ਵੱਡੀ ਗਲਤੀ ਕਰ ਗਏ। ਤੇ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ।
ਚੁਣੇ ਵੇ ਨੁਮਾਇੰਦੇ, ਉਹ ਤਾਂ ਚਲੋ ਇੱਕ ਗਾਇਕ ਆ, ਚਲੋ ਉਹਨੂੰ ਆਪਾਂ ਬੱਚਾ ਸਮਝ ਕੇ ਕਹਿ ਦਿੰਦੇ ਚੱਲ ਗਲਤੀ ਹੋ ਗਈ ਯਾਰ, ਪਰ ਤੁਸੀਂ ਤਾਂ ਚੁਣੇ ਵੇ ਇੱਕ ਮੋਹਤਵਾਰ ਬੰਦੇ ਆ, ਹੁਣ ਫਿਰ ਤੁਸੀਂ ਮਾਫੀ ਕਦੋਂ ਮੰਗਦੇ ਆ?
ਕੁਛ ਹੋ ਗਿਆ। ਹਾਂ ਹਾਂ ਇੱਥੇ ਗੱਲ ਆਉਂਦੀ ਹੈਗੀ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ, ਤੇ ਨਹੀਂ ਤਾਂ ਉਸ ਗੁਲਾਬ ਸਿੱਧੂ ਨੂੰ ਉਸ ਵੀਡੀਓ ਦੇ ਬੇਸ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਗੱਲ ਤਾਂ ਇੱਥੇ ਆਉਂਦੀ ਹੈ, ਠੀਕ ਹੈ, ਮੰਗਣੀ ਚਾਹੀਦੀ ਹੈ। ਹਾਂ ਕਾਰਵਾਈ, ਕਿਉਂਕਿ ਏਡੇ ਭੈੜੇ ਸ਼ਬਦ ਇੱਕ ਮੋਹਤਵਾਰ ਬੰਦਾ ਬੋਲਦਾ ਨਹੀਂ ਚੰਗਾ ਲੱਗਦਾ, ਸ਼ੋਭਾ ਨਹੀਂ ਦਿੰਦਾ।
ਸ਼ੋਭਾ ਨਹੀਂ ਦਿੰਦਾ। ਹੂੰ
ਚਲੋ ਇਸ ਤੋਂ ਅੱਗੇ ਆਪਾਂ ਗੱਲਬਾਤ ਕਰਦੇ ਹਾਂ, ਜਿਵੇਂ ਕਿ ਇੰਦੌਰ ਦੇ ਵਿੱਚ ਤੁਹਾਨੂੰ ਪਤਾ ਵੀ ਆਪਣਾ ਕਹਿੰਦੇ ਭਾਰਤ ਬਹੁਤ ਮਹਾਨ ਆ, ਹਨਾ, ਅਸੀਂ ਹੁਣ ਕਹਿੰਦੇ ਆ ਵੀ ਵਿਸ਼ਵ ਗੁਰੂ ਆ, ਆਪਾਂ ਗੱਲਾਂ ਸੁਣਦੇ ਆ, ਤੇ ਉਸ ਦੇ ਨਾਲ ਨਾਲ ਕੀ ਹੋ ਰਿਹਾ ਵੀ ਇੰਦੌਰ ਦੇ ਤੁਹਾਨੂੰ ਪਤਾ ਮਹਿਲਾ ਵਰਲਡ ਕੱਪ ਚੱਲ ਰਿਹਾ ਵੀ ਇੰਟਰਨੈਸ਼ਨਲ ਵਰਲਡ ਕੱਪ ਚੱਲੀ ਜਾਂਦਾ।
ਇੰਦੌਰ ਦੇ ਵਿੱਚ ਮਹਾਨ ਵਿਸ਼ਵ ਗੁਰੂ। ਹੂੰ ਵਰਲਡ ਕੱਪ ਚੱਲ ਰਿਹਾ। ਹੂੰ
ਇੰਦੌਰ ਦੇ ਵਿੱਚ ਮੈਚ ਸੀਗਾ, ਉੱਥੇ ਆਸਟ੍ਰੇਲੀਆ ਦੀ ਟੀਮ ਰੁਕੀ ਵੀ ਸੀਗੀ ਹੋਟਲ ਦੇ ਵਿੱਚ, ਕਿਸੇ ਦੇ ਵਿੱਚ ਚੰਗੇ ਹੋਟਲ 'ਚ ਰੁਕੀ ਹੋਊਗੀ।
ਰੁਕੀ ਹੋਈ ਸੀ ਹੋਟਲ ਦੇ ਵਿੱਚ। ਹੂੰ
ਪਰ ਜਦੋਂ ਬਾਹਰ ਆਉਂਦੇ ਆ ਵੀ ਹਾਲਾਤ ਦੇਖੋ ਕੀ ਹੋਏ ਪਏ ਆਪਣੇ ਦੇਸ਼ ਦੇ, ਇਕੱਲੇ ਪੰਜਾਬ ਦੀ ਪਹਿਲਾਂ ਆਪਾਂ ਗੱਲ ਕੀਤੀ, ਹੁਣ ਆਪਾਂ ਦੇਸ਼ ਤੇ ਆਉਣੇ ਆ ਵੀ ਜੇ ਪੰਜਾਬ ਦੇ ਹਾਲਾਤ ਤੇ ਜਾਂ ਗਾਂਹ ਚੰਗੇ ਹਾਲਾਤ ਦੇਸ਼ ਦੇ ਵੀ ਨਹੀਂ ਵੀਰੇ।
ਹੂੰ ਦੇਸ਼ ਤੇ ਹੁੰਨੇ ਆ। ਨਹੀਂ।
ਜਦੋਂ ਨਾ ਕੁੜੀਆਂ ਬਾਹਰ ਆਉਂਦੀਆਂ ਖਿਡਾਰਨਾਂ, ਅਸੀਂ ਉਹਨਾਂ ਬੋਲ ਨਹੀਂ ਸਕਦੇ ਤਾਂ ਤੁਹਾਨੂੰ ਦੱਸਣਾ ਪਊਗਾ, ਖਿਡਾਰਨਾਂ ਬਾਹਰ ਇੱਕ ਕੈਫੇ ਤੇ ਜਾਂਦੀਆਂ, ਉੱਥੇ ਕੀ ਘਟਨਾ ਹੁੰਦੀ ਆ, ਇੱਕ ਨਸ਼ੇੜੀ ਮੋਟਰਸਾਈਕਲ ਤੇ ਆਉਂਦਾ, ਇੰਟਰਨੈਸ਼ਨਲ ਖਿਡਾਰੀਆਂ ਨੂੰ ਉਹ ਉਹਨਾਂ ਨਾਲ ਉਹ ਛੇੜਛਾੜ ਛੇੜਛਾੜ ਇੰਨੀ ਭੈੜੀ ਕਰਦਾ ਸੀ, ਕੁਛ ਦੱਸ ਨਹੀਂ ਸਕਦੇ। ਕਿ ਹਰਕੀਰਤ, ਇਹ ਕੀ ਹੋ ਰਿਹਾ ਦੇਸ਼ ਦੇ ਵਿੱਚ? ਜੇ ਇਹ ਕਾਨੂੰਨ ਵਿਵਸਥਾ ਕਿੱਧਰ ਨੂੰ ਜਾ ਰਹੀ ਹੈ ਕਿ ਇਹਨਾਂ ਦੀ ਸਿਕਿਉਰਿਟੀ ਵਾਸਤੇ ਕੁਛ ਲਾਇਆ ਨਹੀਂ ਗਿਆ ਸੀ, ਕੁਛ ਪ੍ਰਬੰਧ ਨਹੀਂ ਕੀਤਾ ਗਿਆ ਸੀ?
ਹੂੰ ਇਸ ਤੇ ਇਸ ਤੇ ਇਸ ਤੇ ਗਗਨ, ਮੈਂ ਤੁਹਾਨੂੰ ਤੁਹਾਨੂੰ ਦੱਸਦਾ, ਇੰਦੌਰ ਦੇ ਵਿੱਚ ਆਸਟ੍ਰੇਲੀਆ ਦੀ ਟੀਮ ਇਹ ਨਾਮੀ ਹੋਟਲ ਦੇ ਵਿੱਚ ਰੁਕੀ ਹੋਈ ਸੀ।
ਇੰਟਰਨੈਸ਼ਨਲ ਖਿਡਾਰੀ ਆ। ਹਾਂ।
ਉਸ ਦੀਆਂ ਆਸਟ੍ਰੇਲੀਆ ਦੀਆਂ ਦੋ ਖਿਡਾਰਨਾਂ ਆਪਣੇ ਬਾਹਰ ਹੋਟਲ ਤੋਂ ਆਉਂਦੀਆਂ ਨੇ, ਕਿਤੇ ਕੈਫੇ ਤੇ ਜਾਂਦੀਆਂ।
ਹੂੰ ਹੂੰ
ਜਦੋਂ ਉਹ ਕੈਫੇ ਤੇ ਜਾ ਰਹੀਆਂ ਹੁੰਦੀਆਂ ਤਾਂ ਤੁਸੀਂ ਦੇਖਿਆ ਜਾਵੇ ਕਿ ਜਦੋਂ ਵੀ ਆਪਾਂ ਕਿਸੇ ਕੋਈ ਬਾਹਰ ਦੇ ਖਿਡਾਰੀ ਆਉਂਦੇ ਆ ਜਾਂ ਆਪਣੇ ਖਿਡਾਰੀ ਵੀ ਬਾਹਰ ਜਾਂਦੇ ਹੈਗੇ, ਗਾਰਡ ਹੁੰਦੇ ਆ, ਸੁਰੱਖਿਆ ਬਕਾਇਦਾ ਉਹਨਾਂ ਦੀ ਬਹੁਤ ਜ਼ਿਆਦਾ ਸੁਰੱਖਿਆ ਦਿੱਤੀ ਜਾਂਦੀ ਹੈ ਉਹਨਾਂ ਨੂੰ।
ਹੂੰ ਨਾਲ ਨਾਲ ਗਾਰਡ ਹੁੰਦੇ ਆ, ਸੁਰੱਖਿਆ ਹੁੰਦੀ ਹੈ, ਟੈਟ ਹੁੰਦੀ ਹੈ ਟੈਟ। ਜਿਵੇਂ ਮੰਨ ਲਓ ਆਪਣੇ ਸ਼ੁਭਮਨ ਗਿੱਲ ਲਾ ਲਓ, ਉਦਾਂ ਹੀ ਉਹ ਖਿਡਾਰਨ ਨਾਮੀ ਆ।
ਬਈ ਕੁਛ ਹਾਂ ਹਾਂ ਨਾਮੀ ਖਿਡਾਰਨਾਂ ਨੇ, ਉਹ ਕੈਫੇ ਤੇ ਜਾ ਰਹੀਆਂ ਤੇ ਇੱਕ ਨੌਜਵਾਨ ਮੋਟਰਸਾਈਕਲ ਤੇ ਆਉਂਦਾ, ਨਸ਼ੇ ਦੀ ਹਾਲਤ ਦੇ ਵਿੱਚ ਹੁੰਦਾ, ਅਕੀਲ ਨਾਮ ਦਾ ਉਹ ਦੱਸਿਆ ਜਾ ਰਿਹਾ।
ਹਾਂ, ਨਸ਼ੇ ਦੀ ਹਾਲਤ 'ਚ, ਹੂੰ ਹੂੰ
ਉਸ ਨੇ ਕੀ ਕੀਤਾ ਕਿ ਉਹ ਖਿਡਾਰਨਾਂ ਨੂੰ ਬਾਰ-ਬਾਰ ਛੇੜਿਆ ਜਿਸਮਾਨੀ ਤੌਰ ਤੇ।
ਬਾਰ ਬਾਰ। ਵੇਖੋ ਯਾਰ, ਕੀ ਯਾਰ ਇੰਟਰਨੈਸ਼ਨਲ ਨਾਮੀ ਖਿਡਾਰੀ ਆ। ਜਿਵੇਂ ਆਪਣੇ ਤੁਹਾਨੂੰ ਦਰਸ਼ਕੋ ਦੱਸ ਦਈਏ, ਜਿਵੇਂ ਆਪਣੇ ਵਰਲਡ ਕੱਪ ਚੱਲੀ ਜਾਂਦਾ, ਤੁਸੀਂ ਚਲੋ ਤੁਸੀਂ ਨਹੀਂ ਵੇਖਦੇ ਹੁਣ ਮਹਿਲਾ ਵਰਲਡ ਕੱਪ, ਜਿਵੇਂ ਆਪਣੇ ਸ਼ੁਭਮਨ ਗਿੱਲ ਨੂੰ ਤੁਸੀਂ ਸਾਰੇ ਜਾਣਦੇ ਹੋ, ਵਿਰਾਟ ਕੋਹਲੀ ਨੂੰ ਜਾਣਦੇ ਆ, ਉਦਾਂ ਹੀ ਉਨੀ ਹੀ ਰੈਪੋ ਵਾਲੀਆਂ ਉਹ ਕੁੜੀਆਂ ਆਸਟ੍ਰੇਲੀਆ ਦੀਆਂ ਇੰਟਰਨੈਸ਼ਨਲ ਖਿਡਾਰੀਆਂ।
ਵਰਲਡ ਕੱਪ ਚੱਲ ਰਿਹਾ ਯਾਰ, ਮਹਿਲਾ ਵਰਲਡ ਕੱਪ ਆ। ਹਾਂ ਹਾਂ ਆਸਟ੍ਰੇਲੀਆ ਦੀ ਟੀਮ ਤੇ ਉਹਨਾਂ ਨੇ ਉਹ ਜਦੋਂ ਉਹਨਾਂ ਨੂੰ ਜਿਸਮਾਨੀ ਤੌਰ ਤੇ ਛੇੜਦਾ ਬਾਰ-ਬਾਰ, ਤੇ ਪਰ ਉਹ ਖਿਡਾਰਨਾਂ ਆਪਣੇ ਉੱਥੇ ਕੋਈ ਸੁਰੱਖਿਆ ਨਹੀਂ ਹੁੰਦੀ, ਉਹ ਕੱਲੀਆਂ ਉਹ ਕੱਲੀਆਂ ਜਾ ਰਹੀਆਂ ਨੇ ਦੋ ਖਿਡਾਰਨਾਂ।
ਚਲੋ ਹੀਰੇ, ਅੱਗੇ ਸ਼ੁਰੂ ਕਰੋ। ਬਾਰ ਬਾਰ। ਹੂੰ ਉਹ ਆਪਣਾ ਆਪ ਬਚਾ ਕਰਦੇ ਫਿਰ। ਹੂੰ
ਤੇ ਉਸ ਤੋਂ ਬਾਅਦ ਦੇਖਿਆ ਜਾਵੇ ਕਿ ਉਹ ਖਿਡਾਰਨਾਂ ਉਹਦੇ ਮੋਟਰਸਾਈਕਲ ਦਾ ਨੰਬਰ ਨੋਟ ਕਰ ਲੈਂਦੀਆਂ।
ਠੀਕ ਆ।
ਨੰਬਰ ਨੋਟ ਕਰਕੇ ਉਹਨਾਂ ਨੇ ਅੱਗੇ ਫਿਰ ਪੁਲਿਸ ਕੋਲ ਆਪਣੇ ਬਿਆਨ ਦਰਜ ਕਰਵਾਏ ਹੈਗੇ, ਸ਼ਿਕਾਇਤ ਕਰਵਾਈ ਹੈ, ਬਿਆਨ ਦਰਜ ਕਰਵਾਤੇ ਤੇ ਮੁਕੱਦਮਾ ਦਰਜ ਕਰਵਾਤਾ।
ਹੂੰ ਸ਼ਿਕਾਇਤ ਕਰਵਾਈ ਹੈ ਫਿਰ। ਹੂੰ ਵੇਖੋ ਤੁਸੀਂ ਗੱਲ ਆਪਾਂ ਹੀਰੇ ਤੁਹਾਨੂੰ ਮੈਂ ਇੱਥੇ ਟੋਕਦਾ ਵੀ ਗੱਲ ਵੇਖੋ ਕਿੱਥੋਂ ਤੱਕ ਜਾਈ ਪਈ ਹੈ, ਕਿੱਥੇ ਇਹ ਸੁਰੱਖਿਆ ਦਾ ਜਿਹੜਾ ਪ੍ਰਬੰਧ ਕੀ ਹੋਟਲ ਨੂੰ ਕਰਨਾ ਚਾਹੀਦਾ ਸੀ ਜਾਂ ਸਰਕਾਰ ਦਾ ਹੁੰਦਾ ਹੈ?
ਹੂੰ ਸਰ ਸਰਕਾਰ ਦਾ ਚਾਹੀਦਾ, ਕੇਂਦਰੀ ਸਰਕਾਰ ਦਾ।
ਸਰਕਾਰ ਦਾ ਪ੍ਰਬੰਧ ਹੁੰਦਾ, ਕੇਂਦਰ ਸਰਕਾਰ ਦਾ ਉਹਨਾਂ ਦਾ ਪ੍ਰਬੰਧ ਕਰਨ ਦਾ ਹੱਕ ਬਣਦਾ ਸੀ। ਤੇ ਕਿੱਥੇ ਤੁਸੀਂ ਵੇਖੋ ਉਹ ਨੌਜਵਾਨ ਕੁੜੀਆਂ ਆਪਣੇ ਆਪ ਐਫ ਆਈ ਆਰ ਤੱਕ ਆਪ ਕਰਵਾ ਰਹੀਆਂ।
ਹੂੰ
ਤੁਸੀਂ ਦੇਖੋ ਕਿਹੜੇ ਹਾਲਾਤ ਹੋਏ ਪਏ ਆ ਵੀ ਉਹਨਾਂ ਨਾਲ।
ਹਾਲਾਤ ਬਹੁਤ ਅੱਗੇ ਦੇਖੋ, ਜਦੋਂ ਉਹ ਆਪਣੇ ਬਿਆਨ ਦਰਜ ਕਰਵਾਉਂਦੀਆਂ ਨੇ ਤਾਂ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡੇ ਨਾਲ ਆਪਣਾ ਨਾ ਤਾਂ ਉੱਥੇ ਕੋਈ ਉਸ ਸਿਰਫ ਕਾਗਜ਼ੀ ਪੱਤਰੀ ਹੋਟਲ ਦਾ ਗਾਰਡ ਆ, ਕਾਗਜ਼ੀ ਪੱਤਰੀ ਉਹਨਾਂ ਨਾਲ ਸੁਰੱਖਿਆ
ਹੂੰ ਹੂੰ ਕੀ ਬੀ ਸੀ ਸੀ ਆਈ ਦਾ ਕੋਈ ਅਧਿਕਾਰੀ ਮੌਜੂਦ ਚਾਹੀਦਾ ਨਹੀਂ ਸੀ ਉੱਥੇ?
ਕੁਛ। ਬੀ ਸੀ ਸੀ ਆਈ ਛੱਡੋ ਤੁਸੀਂ, ਸੁਰੱਖਿਆ ਦੇ ਅਧਿਕਾਰੀ ਕਾਗਜ਼ੀ ਪੱਤਰੀ ਉੱਥੇ ਲਾਏ ਗਏ ਆ ਤੇ ਪਰ ਉਹਨਾਂ ਦੇ ਨਾਲ ਨਾ ਤਾਂ ਕੋਈ ਹੋਟਲ ਦਾ ਗਾਰਡ ਸੀ ਉਸ ਦੇ ਬਾਹਰ, ਨਾ ਹੀ ਕੋਈ ਉਹਨਾਂ ਦੇ ਨਾਲ ਕੋਈ ਸੁਰੱਖਿਆ, ਮਹਿਲਾ ਸੁਰੱਖਿਆ ਅਧਿਕਾਰੀ ਚਾਹੀਦੀ ਸੀ,
ਹੂੰ ਹੂੰ ਉਹੀ ਆਪਾਂ ਗੱਲ ਕਰਦੇ ਹਾਂ ਕਿ ਤੇ ਇੱਥੇ ਕਿੱਥੇ ਦਾ ਉਹਨਾਂ ਨਾਲ ਬੀ ਸੀ ਸੀ ਆਈ ਦਾ ਕੋਈ ਹੋਣਾ ਚਾਹੀਦਾ ਸੀਗਾ।
ਹੋਣਾ ਚਾਹੀਦਾ ਸੀ।
ਐਡੇ ਨਾਮੀ ਖਿਡਾਰੀ ਆ, ਉਹ ਆਪਣੇ ਆਪ ਥਾਣੇ 'ਚ ਰੁਲਦੇ ਫਿਰਦੇ ਆ।
ਹਾਂ,
ਜੇ ਇੰਟਰਨੈਸ਼ਨਲ ਖਿਡਾਰੀ ਰੁਲਦੇ ਫਿਰਦੇ ਆ ਤੇ ਲੋਕਾਂ ਦੀ ਕੀ ਸਥਿਤੀ ਹੋਊਗੀ?
ਕੋ ਕੋਈ ਸਥਿਤੀ ਨਹੀਂ। ਫਿਰ ਉਹਨਾਂ ਨੇ ਬਿਆਨ ਦਰਜ ਕਰਵਾਏ ਆ, ਉਹ ਅਕੀਲ ਨਾਮ ਦਾ ਦੋਸ਼ੀ ਹੈਗਾ, ਫੜੇ, ਮੋਟਰਸਾਈਕਲ ਵੀ ਉਹਦਾ ਫੜਿਆ ਗਿਆ ਤੇ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਫੜ ਕੇ ਹੁਣ ਉਹ ਪੁਲਿਸ ਰਿਮਾਂਡ ਤੇ ਹੈਗਾ।
ਹੂੰ ਫੜਿਆ ਗਿਆ ਉਹ। ਹੂੰ ਹੂੰ ਕਹਿਣ ਦਾ ਭਾਵ ਇਹ ਆ ਜੇ ਇਹ
ਪਰ ਉਹ ਕਹਿਣ ਦਾ ਭਾਵ ਸੁਰੱਖਿਆ ਦੇ ਮੱਦੇ ਤੇ ਚੱਲ ਗਈ ਨਾ।
ਹਾਂ ਬਈ ਬਈ ਜਦੋਂ ਆਪਾਂ ਕਹਿੰਦੇ ਰੇਪ ਹੁੰਦੇ ਆ, ਕੁੜੀਆਂ ਨਾਲ ਰੇਪ ਹੋ ਜਾਂਦੇ ਆ, ਛੇੜਛਾੜ ਆਪਣੇ ਨਾਲ ਆਮ ਆਮ ਹੁੰਦੇ ਆ ਨਾ, ਬਾਹਰਲੇ ਕੁੜੀਆਂ ਨਾਲ ਵੀ ਇੱਕ ਦੋ ਨਾਲ ਰੇਪ ਹੋਏ ਆ।
ਹਾਂ, ਹੂੰ
ਇਹ ਵੀ ਗੱਲ ਉਸ ਤੱਕ ਹੀ ਪਹੁੰਚ ਚੱਲੀ ਸੀ ਇੱਕ ਹਿਸਾਬ ਨਾਲ ਵੇਖਿਆ ਜਾਵੇ ਤਾਂ। ਜੇ ਉਹ ਕੁੜੀਆਂ ਹਾਂ ਜੇ ਉਹ ਕੁੜੀਆਂ ਨਾ ਬਹਾਦਰੀ ਦਿਖਾਉਂਦੀਆਂ ਆਪਣੀ, ਤਾਂ ਇੱਕ ਇੰਟਰਨੈਸ਼ਨਲ ਖਿਡਾਰਨ ਨਾਲ ਐਡੀ ਭੈੜੀ ਹਰਕਤ ਹੋਣੀ, ਦੇਸ਼ ਦੀ ਕਿੱਡੀ ਛਵੀ ਡਾਊਨ ਹੁੰਦੀ ਹੈ।
ਜਿਸਮਾਨੀ ਤੌਰ ਤੇ ਛੇੜਿਆ ਗਿਆ। ਹੂੰ ਆਪ ਆਪਣੀ ਦੇਸ਼ ਦੀ ਛਵੀ ਬਹੁਤ ਜ਼ਿਆਦਾ ਡਾਊਨ ਹੁੰਦੀ ਹੈ।
ਹਾਂ, ਕਿਉਂਕਿ ਹਰਕੀਰਤ ਕੁਛ ਨਹੀਂ।
ਇੱਥੇ ਕੋਈ ਇੰਟੈਲੀਜੈਂਸੀ ਨਹੀਂ, ਕੋਈ ਸੁਰੱਖਿਆ ਦਾ ਅਧਿਕਾਰੀ ਨਹੀਂ ਗਾ, ਕੋਈ ਉਹਨਾਂ ਦੇ ਨਾਲ ਮਹਿਲਾ ਸੁਰੱਖਿਆ ਅਧਿਕਾਰੀ ਨਹੀਂ ਹੈ।
ਹੂੰ ਹੂੰ ਚਲੋ ਵੇਖਿਆ ਜਾਵੇ ਤਾਂ ਹਰਕੀਰਤ ਬਈ ਆਪਣੀ ਮੀਡੀਆ ਨੇ ਤਾਂ ਚਲੋ ਇਹ ਖਬਰਾਂ ਇੰਨੀਆਂ ਨਹੀਂ ਚਲਾਈਆਂ, ਕਿ ਉਹਨਾਂ ਨੇ ਆਪਣੇ ਦੇਸ਼ ਵਿੱਚ ਦੱਸਿਆ ਨਾ ਹੋਊਗਾ ਇਹ ਖਬਰ ਆਪਣੇ ਲੁਕੋ ਗਏ,
ਸਿਰਫ ਕੱਲੀਆਂ ਦੋ ਖਿਡਾਰਨਾਂ ਆਪਣੇ ਹੋਟਲ ਤੋਂ ਕੈਫੇ ਤੇ ਚੱਲੀਆਂ ਯਾਰ। ਆਪਣੇ ਉਹੀ ਤਾਂ ਕਹਿਣਾ ਮੈਂ ਤੁਹਾਨੂੰ ਗਗਨ ਬਈ, ਆਪਣੇ ਦੇਸ਼ ਦੀ ਛਵੀ ਡਾਊਨ ਹੋ ਰਹੀ ਹੈ।
ਛਵੀ ਡਾਊਨ ਹੋਈ ਆ। ਇਹ ਇਹ ਨਿਊਜ਼ ਆਸਟ੍ਰੇਲੀਆ ਦੇ ਵਿੱਚ ਚੱਲੀ ਹੋਣੀ, ਉਹਨਾਂ ਨੇ ਦੱਸੀ ਹੋਵੇ ਉੱਥੇ ਉੱਥੇ ਭਾਰਤ ਦੇ ਜਿਹੜਾ ਆਪਣਾ ਕਹਿੰਦੇ ਆਪਣੇ ਆਪ ਨੂੰ ਬਹੁਤ ਵਿਸ਼ਵ ਗੁਰੂ ਮੰਨਦਾ, ਤਾਂ ਉਹਨਾਂ ਦੀ ਸਥਿਤੀ ਕੀ ਹੋ ਰਹੀ ਹੈ, ਕਿੱਥੇ ਉਹਨਾਂ ਦੀ ਛਵੀ ਜਾਈ ਜਾਂਦੀ ਹੈ।
ਚੱਲੀ ਹੋਊਗੀ, ਦੱਸੀ ਹੋਊਗੀ। ਵਿਸ਼ਵ ਗੁਰੂ ਮੰਨ ਰਹੇ।
ਸੋ ਇਹ ਗੱਲਾਂ ਆਪਾਂ ਅੱਜ ਤੁਹਾਡੇ ਨਾਲ
ਹੂੰ ਸੋ ਤਾਂ ਚਾਹੀਦਾ ਸੀਗਾ ਉਹਨਾਂ ਨੂੰ ਬਈ ਉਹ ਹੋਟਲ ਤੋਂ ਕੈਫੇ ਚੱਲੀਆਂ ਨੇ, ਉਹਨਾਂ ਦੇ ਨਾਲ ਬਕਾਇਦਾ ਗਾਰਡ ਹੁੰਦੇ, ਬਕਾਇਦਾ ਮਹਿਲਾ ਸੁਰੱਖਿਆ ਅਧਿਕਾਰੀ ਹੋਣੀਆਂ ਚਾਹੀਦੀਆਂ ਸੀ।
ਨਾਲ ਗਾਰਡ ਹੁੰਦੇ ਟੈਟ ਸਿਕਿਉਰਿਟੀ ਹਾਂ ਹੋਣੀਆਂ ਚਾਹੀਦੀਆਂ ਸੀ,
ਤੇ ਪਰ ਇੱਥੇ ਕੀ ਹੋਇਆਗਾ, ਉਹਨਾਂ ਨਾਲ ਕੋਈ ਵੀ ਨਹੀਂ।
ਕੋਈ ਵੀ ਨਹੀਂ ਹੈਗਾ। ਤੇ ਵੇਖਿਆ ਜਾਵੇ ਤਾਂ ਇੱਥੇ
ਤੇ ਫਿਰ ਉਹ ਪੁਲਿਸ ਨੂੰ ਵੀ ਆਪਣੇ ਕੱਲਿਆਂ ਜਾ ਕੇ ਪੁਲਿਸ ਨੂੰ ਐਫ I R ਬਿਆਨ ਦੇ ਰਹੀਆਂ, ਐਫ ਆਈ ਆਰ ਦਰਜ ਕਰਵਾ ਰਹੀਆਂ।
ਬਿਆਨ ਦੇ ਰਹੇ ਹਾਂ। ਹੁਣ ਇੱਥੇ ਇੱਕ ਗੱਲ ਆਪਾਂ ਜਾਂਦੇ ਜਾਂਦੇ ਕਰਾਂਗੇ ਹਰਕੀਰਤ, ਜੇ ਮੰਨ ਲਾ ਉਹਨਾਂ ਨੂੰ ਕੋਈ ਸੁਰੱਖਿਆ ਤਾਂ ਨਹੀਂ ਦਿੱਤੀ ਜਾਂਦੀ, ਇੱਥੇ ਕੋਈ ਲੰਡੂ ਦੁੱਕੀ ਦਾ ਬੰਦਾ ਉੱਠ ਕੇ ਕਿਸੇ ਧਰਮ ਬਾਰੇ ਬੋਲਦੇ ਗਲਤ ਸ਼ਬਦ ਆਪਾਂ ਵੇਖਦੇ ਹਾਂ, ਉਹਨਾਂ ਨੂੰ ਨਾਲ ਦੀ ਨਾਲ ਸਿਕਿਉਰਿਟੀ ਦੇ ਦਿੱਤੀ ਜਾਂਦੀ ਹੈ, ਦਿੱਤੀ ਜਾਂਦੀ।
ਹਾਂਜੀ ਹਾਂਜੀ, ਬੋਲਦੇ ਗਲਤ ਸ਼ਬਦ ਬੋਲਦੇ, ਨਾਲ ਦੀ ਨਾਲ ਸਿਕਿਉਰਿਟੀ ਦੇ ਦਿੱਤੀ ਜਾਂਦੀ ਆ।
ਉਹ ਉੱਥੇ ਇੰਟਰਨੈਸ਼ਨਲ ਮੁੱਦਾ ਉਹਨਾਂ ਨਾਲ ਇੱਕ ਤੁਹਾਡੇ ਕਹਿਣਾ ਕੋਈ ਮਹਿਲਾ ਕੋਈ ਅਧਿਕਾਰੀ ਵੀ ਨਾਲ ਮੌਜੂਦ ਨਹੀਂ ਸੀ।
ਹੂੰ ਨਹੀਂ ਮੌਜੂਦ ਹੈਗਾ ਗਾ।
ਸੋ ਆਪਾਂ ਜੇ ਦੋ ਤਿੰਨ ਖਬਰਾਂ ਜਿਹੜੀਆਂ ਆਪਾਂ ਇਹਨਾਂ ਮੁੱਦਿਆਂ 'ਤੇ ਕੀਤੀਆਂ ਵੀ ਦੇਸ਼ ਦੇ ਵਿੱਚ ਚੱਲੀ ਕੀ ਜਾਂਦਾ, ਵੀ ਕੀ ਕੁਛ ਹੋਈ ਜਾਂਦਾ। ਸੋ ਬਈ ਆਪਣਾ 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 ਧਿਆਨ ਰੱਖੋ। ਤੁਹਾਡੇ ਨਾਲ ਜਿਹੜੀ ਅਸੀਂ ਅੱਜ ਚਰਚਾ ਕੀਤੀ ਹੈ, ਇਹਦੇ 'ਤੇ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੇ ਕੇ ਜਾਇਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਹਰਕੀਰਤ, ਤੁਸੀਂ ਟਾਈਮ ਦਿੱਤਾ ਬਈ, ਤੁਹਾਡਾ ਧੰਨਵਾਦ।
ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਬੈਲ ਆਈਕਨ ਜ਼ਰੂਰ ਦਬਾਇਓ।
ਬੈਲ ਆਈਕਨ ਜ਼ਰੂਰ ਦਬਾ ਦਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।